ਰੈਸਲਿੰਗ ਦੇਖੋ ਮੇਰੀ ਹਜੇ ਚੱਲ ਰਹੀ ਹੈ।
ਹਾਂਜੀ।
2015 ਤੋਂ ਮੈਂ ਰੈਸਲਿੰਗ 'ਚ ਮੈਂ ਸਟਾਰਟ ਕੀਤੀ ਸੀ, ਫਿਰ ਮੈਂ 20 'ਚ US ਗਿਆ।
ਹੂੰ ਹੂੰ ਹੂੰ
ਮਿਊਜ਼ਿਕ ਹੁੰਦਾ ਨਾ ਕਿ ਵੀ ਹਰ ਕੋਈ ਪਿਆਰ ਕਰਦਾ ਮਿਊਜ਼ਿਕ ਨਾਲ, ਤੇ ਮੈਨੂੰ ਬਹੁਤ ਪਿਆਰ ਹੈ ਮਿਊਜ਼ਿਕ ਨਾਲ ਸ਼ੁਰੂ ਤੋਂ।
ਹਾਂਜੀ। ਹੂੰ
ਮੈਂ ਆਪ ਥੋੜ੍ਹਾ ਗਾਉਂਦਾ ਰਹਿੰਦਾ। ਰੋਹੀ ਮੈਰੂਨ ਜਿਹੜਾ ਆਪਾਂ ਲਾਂਚ ਕਰ ਰਹੇ ਹਾਂ ਮੁੰਡਾ, ਜਿਹੜਾ ਸਾਡੇ ਤੋਂ ਸੋਹਣਾ ਗਾਣਾ ਆ ਰਿਹਾ, ਉਹਦਾ ਪਹਿਲੇ ਵੀ ਗਾਣਾ ਆਇਆ ਓਲਡ ਡੇ, ਲੇਬਲ 18 ਸਾਡੀ ਜਿਹੜੀ ਮਿਊਜ਼ਿਕ ਕੰਪਨੀ ਆ ਉੱਥੋਂ ਹੀ ਆਇਆ।
ਹਾਂਜੀ। ਹਾਂਜੀ।
ਤੁਹਾਨੂੰ ਦੱਸ ਨਹੀਂ ਸਕਦਾ, ਇਹ ਤੇ ਮੇਰੇ ਮਾਂ ਪਿਓ ਜਾਂ ਮੇਰੀ ਭੈਣਾਂ ਜਾਣਦੀਆਂ ਕਿ ਬਈ ਮੈਂ ਕਿਹੜੇ ਰਸਤਿਓਂ ਨਿਕਲਿਆ, ਕਿਉਂਕਿ ਮੈਂ ਇੱਕ ਐਜ਼ ਐਨ ਅਕਾਊਂਟੈਂਟ ਸੀਗਾ ਇੱਕ ਯੂਨੀਵਰਸਿਟੀ ਦੇ ਅੰਦਰ।
ਹੂੰ ਅੱਛਾ ਜੀ।
ਹਾਂਜੀ, 8-10 ਘੰਟੇ ਦੀ ਜੌਬ ਸੀ ਮੇਰੀ।
ਹਾਂ।
ਥੋੜ੍ਹਾ ਜਿਹਾ 2015 'ਚ ਹੋ ਗਿਆ ਸੀਗਾ, ਐਸਾ ਇੰਸੀਡੈਂਟ ਹੋ ਗਿਆ ਸੀਗਾ ਕਿ ਮੈਨੂੰ ਸਾਰਾ ਕੁਝ ਚੇਂਜ ਕਰਨਾ ਪਿਆ ਆਪਣਾ, ਕਿ ਬਈ ਨਹੀਂ ਮੈਂ ਕੁਝ ਕਰਨਾ ਹੁਣ ਲਾਈਫ ਵਿੱਚ, ਕਿਉਂਕਿ ਆਪਾਂ ਰੈਂਟ ਦੇ ਮਕਾਨ 'ਤੇ ਰਹਿੰਦੇ ਸੀਗੇ, ਹੁਣ ਤਾਂ ਵਾਹਿਗੁਰੂ ਨੇ ਬਹੁਤ ਬਖਸ਼ਿਆ।
ਹੂੰ ਹੂੰ ਹੂੰ
ਰੈਸਲਿੰਗ ਦਾ ਜਿੱਦਾਂ ਤੁਸੀਂ ਕਿਹਾ ਵੀ ਹਰ ਇੱਕ ਨੂੰ ਉਹ ਪਲੈਟਫਾਰਮ ਨਹੀਂ ਮਿਲ ਪਾਉਂਦਾ, ਕਿਉਂਕਿ ਆਪਣੇ ਇੰਡੀਆ ਵਿੱਚ ਪਲੈਟਫਾਰਮ ਹੈ ਹੀ ਨਹੀਂ ਰੈਸਲਿੰਗ ਦਾ, ਬਹੁਤ ਘੱਟ ਆ।
ਹੂੰ ਹਾਂਜੀ।
ਇੱਕ ਖਲੀ ਜੀ ਦੀ ਅਕੈਡਮੀ ਹੈ, ਇੱਕ ਹੋਰ HW ਕਰਕੇ ਅਕੈਡਮੀ ਹੈ, ਇੱਕ ਦੋ ਹੀ ਅਕੈਡਮੀ ਹੈ।
ਹੂੰ
150 150 ਕਰੋੜ ਦੀ ਜਨਤਾ ਆ, ਉਹਦੇ ਵਿੱਚ ਯੰਗਸਟਰ ਕਿੰਨੇ ਆ। WWE ਦਾ ਥੋੜ੍ਹਾ ਜਿਹਾ ਸਟਰਗਲ ਵਾਲਾ ਰਿਹਾ। 2015 ਵਿੱਚ ਮੈਂ ਖਲੀ ਸਰ ਦੀ ਅਕੈਡਮੀ ਤੋਂ ਸ਼ੁਰੂ ਕੀਤਾ ਸੀਗਾ।
ਜੀ।
ਉਹਨਾਂ ਨੂੰ ਮੈਂ ਕਪਿਲ ਸ਼ਰਮਾ ਦੇ ਸ਼ੋਅ 'ਤੇ ਦੇਖਿਆ ਸੀਗਾ 2015 'ਚ।
ਅੱਛਾ। Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ shankywrestler, ਜਿਨ੍ਹਾਂ ਨੇ ਬਹੁਤ ਸਾਰੀਆਂ ਚੈਂਪੀਅਨਸ਼ਿਪਸ ਜਿਹੜੀਆਂ ਨੇ ਜਿੱਤੀਆਂ ਹੋਈਆਂ ਨੇ ਤੇ ਹੁਣ ਇੱਕ ਨਵੀਂ ਜਿਹੜੀ ਹੈ ਆਪਣੀ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ, ਵੈਸੇ ਤਾਂ ਅਗਰ ਦੇਖਿਆ ਜਾਵੇ ਤਾਂ ਡੈਬਿਊ ਇਹਨਾਂ ਦਾ ਔਨ ਸਕਰੀਨ ਤਾਂ 2019 ਦੇ ਵਿੱਚ ਹੋ ਚੁੱਕਾ ਸੀ, ਬਟ ਹੁਣ ਐਜ਼ ਅ ਪ੍ਰੋਡਿਊਸਰ ਵੀ ਇਹ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ?
ਬਹੁਤ ਘੈਂਟ। ਸੋ ਜਿੱਦਾਂ ਕਿ ਮੈਂ ਕਿਹਾ, ਪਹਿਲਾਂ ਰੈਸਲਿੰਗ ਹੈ ਨਾ, ਫਿਰ ਮੂਵੀ ਦੇ ਵਿੱਚ ਕੰਮ ਕੀਤਾ ਸਲਮਾਨ ਬਾਈ ਨਾਲ, ਤੇ ਹੁਣ ਅਸੀਂ ਐਜ਼ ਅ ਪ੍ਰੋਡਿਊਸਰ ਆ ਰਹੇ ਹਾਂ।
ਜੀ ਹਾਂਜੀ ਜੀ ਜੀ
ਸੋ ਇਹ ਜਿਹੜੀ ਜਰਨੀ ਹੈ, ਇੰਨੇ ਮੋੜ ਘੇੜ ਲੈ ਕੇ ਹੈ ਨਾ, ਹੁਣ ਤੁਸੀਂ ਪੰਜਾਬੀ ਇੰਡਸਟਰੀ 'ਚ ਵੀ ਕਦਮ ਰੱਖਿਆ ਆ।
ਹਾਂਜੀ ਹਾਂਜੀ ਜੀ
ਸੋ ਇਹ ਜਰਨੀ ਸ਼ੁਰੂ ਕਿੱਦਾਂ ਹੋਈ?
ਜੀ। ਰੈਸਲਿੰਗ ਦੇਖੋ ਮੇਰੀ ਹਜੇ ਚੱਲ ਰਹੀ ਹੈ।
ਹਾਂਜੀ।
2015 ਤੋਂ ਮੈਂ ਰੈਸਲਿੰਗ 'ਚ ਮੈਂ ਸਟਾਰਟ ਕੀਤੀ ਸੀ, ਫਿਰ ਮੈਂ 20 'ਚ US ਗਿਆ ਤੇ ਰੈਸਲਿੰਗ ਮੇਰੀ ਲਗਾਤਾਰ ਚੱਲ ਰਹੀ ਹੈ।
ਹੂੰ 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 ਹੂੰ
ਹੁਣੇ ਵੀ 2-4 ਦਿਨ ਪਹਿਲਾਂ ਮੇਰਾ ਇੱਕ ਮਥੁਰਾ ਸ਼ੋਅ ਸੀਗਾ ਰੈਸਲਿੰਗ ਦਾ, ਉਹ ਮੈਂ ਕੀਤਾ।
ਜੀ।
ਰਹੀ ਗੱਲ ਮਿਊਜ਼ਿਕ ਦੀ, ਮਿਊਜ਼ਿਕ ਹੁੰਦਾ ਨਾ ਕਿ ਵੀ ਹਰ ਕੋਈ ਪਿਆਰ ਕਰਦਾ ਮਿਊਜ਼ਿਕ ਨਾਲ, ਤੇ ਮੈਨੂੰ ਬਹੁਤ ਪਿਆਰ ਹੈ ਮਿਊਜ਼ਿਕ ਨਾਲ ਸ਼ੁਰੂ ਤੋਂ।
ਹਾਂਜੀ। ਹੂੰ
ਮੈਂ ਆਪ ਥੋੜ੍ਹਾ ਗਾਉਂਦਾ ਰਹਿੰਦਾ, ਜਿੱਦਾਂ ਹੁੰਦਾ ਨਾ ਬਾਥਰੂਮ ਸਿੰਗਰ ਕਹਿ ਲਿਓ, ਉੱਦਾਂ ਉੱਦਾਂ ਗਾ ਲਿਆ, ਯਾਰਾਂ ਦੋਸਤਾਂ ਨੇ ਕਹਿ ਤਾ ਕਿ ਚੱਲ ਯਾਰ ਸੁਣਾ ਦੇ ਜਦੋਂ ਬੈਠੇ ਹਾਂ ਆਪਾਂ ਇਕੱਠੇ।
ਹੂੰ ਅੱਛਾ। ਹਾਂ। ਹੂੰ
ਤੇ ਬਸ ਇਹ ਸੀਗਾ ਮੋਟਿਵ ਸੀਗਾ ਕਿ ਇੱਕ ਰੋਹੀ ਮੈਰੂਨ ਜਿਹੜਾ ਆਪਾਂ ਲਾਂਚ ਕਰ ਰਹੇ ਹਾਂ ਮੁੰਡਾ, ਜਿਹੜਾ ਸਾਡੇ ਤੋਂ ਸੋਹਣਾ ਗਾਣਾ ਆ ਰਿਹਾ, ਉਹਦਾ ਪਹਿਲੇ ਵੀ ਗਾਣਾ ਆਇਆ ਓਲਡ ਡੇ, ਲੇਬਲ 18 ਸਾਡੀ ਜਿਹੜੀ ਮਿਊਜ਼ਿਕ ਕੰਪਨੀ ਆ ਉੱਥੋਂ ਹੀ ਆਇਆ।
ਹਾਂਜੀ। ਹਾਂਜੀ।
ਮੇਨ ਇਹੀ ਸੀਗਾ ਕਿ ਮੁੰਡੇ 'ਚ ਟੈਲੈਂਟ ਬਹੁਤ ਹੈ, ਲਿਖਦਾ ਬਹੁਤ ਸੋਹਣਾ ਆ ਤੇ ਕੰਪੋਜੀਸ਼ਨ ਆਪ ਕਰਦਾ।
ਹੂੰ
ਤੇ ਕਦੋਂ ਦਾ ਆਪਾਂ ਕਰ ਰਹੇ ਸੀਗੇ ਵੀ ਕੁਝ ਕੀਤਾ ਜਾਏ, ਫਿਰ ਆਪਾਂ ਸੋਚ ਰਹੇ ਸੀਗੇ ਯਾਰ ਕਿਸੇ ਕੋਲ ਜਾਇਆ ਜਾਏ ਪ੍ਰੋਡਕਸ਼ਨ ਨਾਲ, ਮਤਲਬ ਉਹ ਅਗਰ ਇਹਨਾਂ ਦਾ ਟੈਲੈਂਟ ਦੇਖੇ ਮੁੰਡੇ ਦਾ ਤੇ ਇਹਨੂੰ ਚਾਂਸ ਦਿੱਤਾ ਜਾਏ, ਪਰ ਉਹ ਚੀਜ਼ ਹੋ ਨਹੀਂ ਰਹੀ ਸੀ।
ਹੂੰ ਹੂੰ ਹੂੰ
ਫਿਰ ਮਨ ਬਣਾਇਆ ਕਿ ਬਈ ਆਪਾਂ ਆਪ ਹੀ ਇਸ ਲਾਈਨ 'ਚ ਆਉਂਦੇ ਹਾਂ।
ਹੂੰ
ਇਸ ਕਰਕੇ ਆਪਾਂ ਇੱਕ ਮਿਊਜ਼ਿਕ ਕੰਪਨੀ ਸ਼ੁਰੂ ਕੀਤੀ ਹੈ, ਲੇਬਲ 18 ਪ੍ਰੋਡਕਸ਼ਨਸ। ਔਰ ਮੇਨ ਮੋਟਿਵ ਇਹੀ ਹੈ ਕਿ ਬਈ ਰੋਹੀ ਮੈਰੂਨ ਜਿੱਦਾਂ ਦਾ ਗਾਉਂਦਾ ਹੈ ਮੁੰਡਾ, ਐਵੇਂ ਦੇ ਬੰਦਿਆਂ ਨੂੰ ਪਲੈਟਫਾਰਮ ਨਹੀਂ ਮਿਲ ਪਾਉਂਦਾ।
ਹੂੰ ਹੂੰ
ਤੇ ਮੇਨ ਮਕਸਦ ਇਹੀ ਹੈ ਕਿ ਵੀ ਅੱਗੇ ਵੀ ਜਿੱਦਾਂ ਹੋਰ ਮੁੰਡੇ ਮਿਲਣ, ਕੁੜੀਆਂ ਮਿਲਣ, ਇਹ ਨਹੀਂ ਵੀ ਮੁੰਡੇ ਹੀ ਆਪਾਂ ਲਾਂਚ ਕਰਨੇ ਆ, ਹੋਰ ਕੁੜੀਆਂ ਮਿਲਣ ਜਿਨ੍ਹਾਂ 'ਚ ਬਹੁਤ ਟੈਲੈਂਟ ਆ ਲੇਕਿਨ ਪਲੈਟਫਾਰਮ ਨਹੀਂ ਹੈ।
ਹਾਂਜੀ।
ਆਪਾਂ ਉਹਨਾਂ ਨੂੰ ਚਾਂਸ ਦੇਵਾਂਗੇ, ਅੱਗੇ ਉਹਨਾਂ ਨੂੰ ਲੈ ਕੇ ਆਵਾਂਗੇ ਪਲੈਟਫਾਰਮ 'ਤੇ।
ਹੂੰ ਜੀ। ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ ਮਿਊਜ਼ਿਕ ਦੇ ਵਿੱਚ ਜਿੱਦਾਂ ਤੁਸੀਂ ਪਲੈਟਫਾਰਮ ਦੇ ਰਹੇ ਹੋ, ਹੈ ਨਾ, ਤੁਹਾਡੀ ਲੇਬਲ ਕੰਪਨੀ ਤੋਂ, ਬਟ ਜੇ ਮੈਂ ਗੱਲ ਕਰਾਂ ਰੈਸਲਿੰਗ ਦੀ, ਤਾਂ ਉਹਦੇ ਵਿੱਚ ਮੈਨੂੰ ਲੱਗਦਾ ਕਿ ਆਪਣੇ ਇੰਡੀਆ ਵਿੱਚ ਜਿਹੜੇ ਬੱਚੇ ਰੈਸਲਿੰਗ ਕਰਨਾ ਚਾਹੁੰਦੇ ਆ, ਉਹਨਾਂ ਲਈ ਹਜੇ ਬਹੁਤ ਸਟਰਗਲ ਆ।
ਜੀ ਜੀ ਜੀ, ਹਾਂਜੀ, ਜੀ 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 ਜੀ,
ਕਿ ਇਹ ਤੁਹਾਨੂੰ ਲੱਗਦਾ ਕਿ ਹੁਣ ਤੱਕ ਦੀ ਤੁਹਾਡੀ ਜਰਨੀ ਜਿਹੜੀ ਹੈ ਉਹ ਹੁਣ ਕਿਤੇ ਨਾ ਕਿਤੇ ਸੌਖੀ ਹੋ ਗਈ ਹੈ? ਜਦੋਂ ਤੁਸੀਂ ਸਟਾਰਟ ਕੀਤਾ ਸੀ ਉਦੋਂ ਕਾਫੀ ਔਖਾ ਸੀਗਾ ਰੈਸਲਿੰਗ ਦੇ ਵਿੱਚ।
ਹਾਂਜੀ ਜੀ ਜੀ, ਬਹੁਤ ਔਖਾ ਸੀਗਾ ਜੀ। ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇਹ ਤੇ ਮੇਰੇ ਮਾਂ ਪਿਓ ਜਾਂ ਮੇਰੀ ਭੈਣਾਂ ਜਾਣਦੀਆਂ ਕਿ ਬਈ ਮੈਂ ਕਿਹੜੇ ਰਸਤਿਓਂ ਨਿਕਲਿਆ, ਕਿਉਂਕਿ ਮੈਂ ਇੱਕ ਐਜ਼ ਐਨ ਅਕਾਊਂਟੈਂਟ ਸੀਗਾ ਇੱਕ ਯੂਨੀਵਰਸਿਟੀ ਦੇ ਅੰਦਰ।
ਹੂੰ। ਅੱਛਾ ਜੀ।
ਹਾਂਜੀ, 8-10 ਘੰਟੇ ਦੀ ਜੌਬ ਸੀ ਮੇਰੀ।
ਹਾਂ।
ਇਹ ਮੈਂ ਬੀਕਾਮ ਕੀਤੀ ਤੇ ਮੈਂ ਸੀਏ ਕੋਲ ਟ੍ਰੇਨਿੰਗ ਲੈ ਕੇ ਅਕਾਊਂਟਸ ਦਾ ਕੰਮ ਸਿੱਖਿਆ।
ਓਕੇ।
ਤੇ 2012 ਤੋਂ ਲੈ ਕੇ 2015, ਮੈਨੂੰ ਹਜੇ ਵੀ ਯਾਦ ਹੈ, ਜੁਲਾਈ 2015 ਚ ਮੈਂ ਰਿਜ਼ਾਈਨ ਦਿੱਤਾ ਸੀਗਾ ਜੌਬ ਤੋਂ, ਕਿਉਂਕਿ ਮੇਰੀ 8-10 ਘੰਟੇ ਦੀ ਜੌਬ ਸੀ।
ਹੂੰ। ਅੱਛਾ।
ਸਵੇਰੇ ਉੱਠਣਾ, ਮੰਮੀ ਨੇ ਖਾਣਾ ਪੈਕ ਕਰਨਾ ਮੇਰੇ ਵਾਸਤੇ, ਮੈਂ ਬੱਸ ਫੜਨੀ, 50-60 ਕਿਲੋਮੀਟਰ ਮੈਂ ਟਰੈਵਲ ਕਰਨਾ ਯੂਨੀਵਰਸਿਟੀ ਦੀ ਬੱਸ ਵਿੱਚ, 6-7 ਵਜੇ ਘਰ ਆਉਣਾ, ਸੀਰੀਅਲ ਦੇਖਣਾ ਮੰਮੀ ਦੇ ਨਾਲ ਬੈਠ ਕੇ, ਖਾ ਕੇ ਸੋ ਜਾਣਾ।
ਹੂੰ। ਰੂਟੀਨ, ਹਾਂ। ਹੂੰ। ਅੱਛਾ।
ਬਸ ਇਹੀ ਮੇਰਾ ਦਿਨਚਰਿਆ ਸੀਗਾ, ਮੇਰਾ ਸਕੈਡਿਊਲ ਇਹੀ ਸੀਗਾ।
ਜੀ। ਹਾਂ।
ਲੇਕਿਨ ਥੋੜ੍ਹਾ ਜਿਹਾ 2015 'ਚ ਹੋ ਗਿਆ ਸੀਗਾ, ਐਸਾ ਇੰਸੀਡੈਂਟ ਹੋ ਗਿਆ ਸੀਗਾ ਕਿ ਮੈਨੂੰ ਸਾਰਾ ਕੁਝ ਚੇਂਜ ਕਰਨਾ ਪਿਆ ਆਪਣਾ, ਕਿ ਬਈ ਨਹੀਂ, ਮੈਂ ਕੁਝ ਕਰਨਾ ਹੁਣ ਲਾਈਫ ਵਿੱਚ, ਕਿਉਂਕਿ ਆਪਾਂ ਰੈਂਟ ਦੇ ਮਕਾਨ 'ਤੇ ਰਹਿੰਦੇ ਸੀਗੇ।
ਹੂੰ ਹੂੰ ਹੂੰ
ਹੁਣ ਤਾਂ ਵਾਹਿਗੁਰੂ ਨੇ ਬਹੁਤ ਬਖਸ਼ਿਆ। ਕਦੀ ਸੋਚਿਆ ਨਹੀਂ ਸੀਗਾ ਕਿ ਵੀ ਇਹ ਲੈਵਲ 'ਤੇ ਵੀ ਪਹੁੰਚਾਂਗੇ ਜਾਂ US ਜਾਵਾਂਗੇ।
ਹੂੰ।
ਕਦੀ ਇਹ ਸੋਚਿਆ ਨਹੀਂ ਸੀਗਾ ਕਿ WWE ਆਪਾਂ TV 'ਤੇ ਦੇਖਦੇ ਸੀਗੇ ਅੰਡਰਟੇਕਰ ਉਹਨਾਂ ਨੂੰ, ਪਰ ਮੈਂ ਕਦੀ ਸੋਚਿਆ ਨਹੀਂ ਸੀ ਕਿ ਉਹਨਾਂ ਨਾਲ ਮੈਂ ਸਟੇਜ ਸ਼ੇਅਰ ਕਰਾਂਗਾ, ਬੈਕ ਸਟੇਜ ਕਰਾਂਗਾ, ਮੈਂ ਟ੍ਰੇਨਿੰਗ ਕਰਾਂਗਾ ਉਹਨਾਂ ਨਾਲ, ਮੈਚਿਸ ਕਰਾਂਗੇ।
ਹਾਂ ਜੀ। ਹੂੰ ਹੂੰ
ਇਹ ਕਦੀ ਨਹੀਂ ਸੋਚਿਆ ਸੀ। ਇਹ ਬਸ ਵਾਹਿਗੁਰੂ ਨੇ, ਉਹ ਹੁੰਦਾ ਨਾ, ਜਾਦੂ ਦੀ ਛੜੀ ਘੁਮਾਈ ਹੈ ਕਿ ਬਈ ਜ਼ਿਆਦਾ ਜ਼ਿਆਦਾ ਨਹੀਂ ਕਵਾਂਗਾ ਮੈਂ, 7-8 ਸਾਲ ਵਿੱਚ ਹੀ ਗੇਮ ਘੁੰਮ ਗਈ ਸਾਰੀ।
ਹੂੰ ਹੂੰ
ਕਦੀ ਸੋਚਿਆ ਨਹੀਂ ਸੀ ਇਹ ਚੀਜ਼। ਤੇ ਬਹੁਤ ਵਧੀਆ ਲੱਗ ਰਿਹਾ ਰੈਸਲਿੰਗ ਦਾ। ਜਿੱਦਾਂ ਤੁਸੀਂ ਕਿਹਾ ਵੀ ਹਰ ਇੱਕ ਨੂੰ ਉਹ ਪਲੈਟਫਾਰਮ ਨਹੀਂ ਮਿਲ ਪਾਉਂਦਾ, ਕਿਉਂਕਿ ਆਪਣੇ ਇੰਡੀਆ ਵਿੱਚ ਪਲੈਟਫਾਰਮ ਹੈ ਹੀ ਨਹੀਂ ਰੈਸਲਿੰਗ ਦਾ, ਬਹੁਤ ਘੱਟ ਆ।
ਹੂੰ।
ਇੱਕ ਖਲੀ ਜੀ ਦੀ ਅਕੈਡਮੀ ਹੈ, ਇੱਕ ਹੋਰ HW ਕਰਕੇ ਅਕੈਡਮੀ ਹੈ, ਇੱਕ ਦੋ ਹੀ ਅਕੈਡਮੀ ਹੈ।
ਹਾਂਜੀ। ਹੂੰ
150 150 ਕਰੋੜ ਦੀ ਜਨਤਾ ਆ, ਉਹਦੇ ਵਿੱਚ ਯੰਗਸਟਰ ਕਿੰਨੇ ਆ? ਕਿਉਂਕਿ ਪਲੈਟਫਾਰਮ ਨਹੀਂ ਹੈ ਉਹਨਾਂ ਨੂੰ, ਹਰ ਕੋਈ US ਨਹੀਂ ਜਾ ਸਕਦਾ।
ਹੂੰ। ਹਾਂਜੀ, ਬਿਲਕੁਲ।
ਤੇ ਮੇਨ ਸਾਡਾ ਮੋਟਿਵ ਇਹੀ ਹੈ ਹੁਣ ਕਿ ਬਈ ਇੱਕ ਰੈਸਲਿੰਗ ਪ੍ਰੋਡਕਸ਼ਨ ਕੰਪਨੀ ਵੀ ਬਣਾਈ ਜਾਵੇ, ਇੱਕ ਪਲੈਟਫਾਰਮ ਦਿੱਤਾ ਜਾਏ। ਉਹਦੇ ਬਾਰੇ ਵੀ ਮੀਟਿੰਗਸ ਚੱਲ ਰਹੀਆਂ ਕਿ ਬਈ ਕੋਈ ਐਸਾ ਜਿੱਦਾਂ ਪ੍ਰਮੋਟਰ ਮਿਲ ਜਾਏ, ਉਹਨੂੰ TV 'ਤੇ ਲਿਆਇਆ ਜਾਏ, ਇੰਡੀਆ TV 'ਤੇ ਲਿਆਇਆ ਜਾਏ, ਕੋਈ ਇੰਡੀਅਨ ਐਸੀ ਚੈਨਲ 'ਤੇ ਲਿਆਇਆ ਜਾਏ, ਤਾਂ ਕਿ ਉਹਦੇ 'ਚ ਜਿੱਦਾਂ ਹੁੰਦਾ ਨਾ ਪੰਜਾਬੀ 'ਚ, ਹਿੰਦੀ 'ਚ ਕਮੈਂਟਰੀ ਹੋਵੇ, ਹਰ ਇੱਕ ਅਲੱਗ-ਅਲੱਗ ਸਟੇਟ ਦਾ ਮਤਲਬ ਭਾਸ਼ਾ ਬੋਲੀ ਜਾਵੇ।
ਹੂੰ ਹਾਂਜੀ।
ਇਹ ਚੀਜ਼ 'ਤੇ ਵੀ ਚੱਲ ਰਹੀ ਹੈ ਗੱਲ ਕਿ ਬਈ ਇੱਦਾਂ ਦੀ ਕੋਈ ਰੈਸਲਿੰਗ ਕੰਪਨੀ ਮਤਲਬ ਖੋਲ੍ਹੀ ਜਾਏ ਆਪਾਂ।
ਬਿਲਕੁਲ ਇੱਦਾਂ ਹੋਣਾ ਚਾਹੀਦਾ। ਮੈਨੂੰ ਲੱਗਦਾ ਬਹੁਤ ਸਾਰੇ ਬੱਚੇ ਜਿਹੜੇ ਤੁਹਾਨੂੰ ਵੇਖ ਕੇ ਇੰਸਪਾਇਰ ਹੁੰਦੇ ਨੇ, ਖਲੀ ਸਰ ਨੂੰ ਵੇਖ ਕੇ ਇੰਸਪਾਇਰ ਹੁੰਦੇ ਨੇ, ਹੈ ਨਾ, ਬਟ ਉਹਨਾਂ ਨੂੰ ਇਹ ਨਹੀਂ ਪਤਾ ਕਿ ਅੱਗੇ ਅਸੀਂ ਕਰਨਾ ਕੀ ਹੈ।
ਜੀ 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 ਕਰਨਾ ਕੀ ਹੈ? ਯੈਸ ਯੈਸ
ਹੁਣ ਜਿਵੇਂ ਤੁਸੀਂ ਬਹੁਤ ਸਾਰੀਆਂ ਚੈਂਪੀਅਨਸ਼ਿਪਸ ਜਿੱਤੀਆਂ, ਹੈ ਨਾ, ਤਾਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਇਹ ਰਾਹ ਕਿੱਦਾਂ ਬਣੇ ਐਂਡ WWE ਤੱਕ ਕਿਵੇਂ ਪਹੁੰਚੇ?
ਜੀ। WWE ਦਾ ਥੋੜ੍ਹਾ ਜਿਹਾ ਸਟਰਗਲ ਵਾਲਾ ਰਿਹਾ। 2015 ਵਿੱਚ ਮੈਂ ਖਲੀ ਸਰ ਦੀ ਅਕੈਡਮੀ ਤੋਂ ਸ਼ੁਰੂ ਕੀਤਾ ਸੀਗਾ।
ਜੀ।
ਉਹਨਾਂ ਨੂੰ ਮੈਂ ਕਪਿਲ ਸ਼ਰਮਾ ਦੇ ਸ਼ੋਅ 'ਤੇ ਦੇਖਿਆ ਸੀਗਾ 2015 'ਚ ਉਹ।
ਅੱਛਾ, ਇੱਕ ਸਵਾਲ ਮੈਂ ਇਹ ਵੀ ਪੁੱਛਣਾ ਚਾਹਾਂਗੀ ਕਿ ਰੈਸਲਿੰਗ ਤੁਸੀਂ ਮਤਲਬ ਜਿਵੇਂ ਤੁਸੀਂ ਕਿਹਾ ਕਿ ਅਕਾਊਂਟੈਂਟ ਸੀਗੇ, ਹੈ ਨਾ, ਤਾਂ ਫਿਰ ਇਹ ਮਾਈਂਡ ਕਿਵੇਂ ਹੋਇਆ ਕਿ ਮੈਂ ਰੈਸਲਿੰਗ ਹੀ ਖੇਡਣੀ ਹੈ ਐਂਡ ਇਹਦੇ 'ਚ ਫਿਊਚਰ ਬਣਾਉਣਾ?
ਹਾਂਜੀ। ਜੀ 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 ਹਾਂਜੀ। ਮੈਂ ਜਦੋਂ ਅਕਾਊਂਟੈਂਟ ਸੀਗਾ, ਜਿਸ ਯੂਨੀਵਰਸਿਟੀ ਦੇ ਅੰਦਰ ਸੀਗਾ, ਉੱਥੇ ਕੁਛ ਹੋ ਗਿਆ ਸੀਗਾ ਐਸਾ ਇੰਸੀਡੈਂਟ, ਦਿਲ ਜਿਹਾ ਟੁੱਟ ਗਿਆ ਸੀਗਾ।
ਹਾਂਜੀ। ਅੱਛਾ।
ਹਾਂਜੀ, ਦਿਲ ਜਿਹਾ ਟੁੱਟ, ਮੈਂ ਕਹਿਣਾ ਨਹੀਂ ਚਾਹਾਂਗਾ, ਦਿਲ ਜਿਹਾ ਟੁੱਟ ਗਿਆ ਸੀਗਾ।
ਜੀ।
ਪਰ ਹੁੰਦਾ ਨਾ ਇੱਕ ਸਟੇਟਸ ਹੁੰਦਾ ਨਾ ਕਿ ਬਈ ਯਾਰ ਇਹਦਾ ਸਟੇਟਸ ਇੱਕ ਅਕਾਊਂਟੈਂਟ ਹੈ, ਮਾਮੂਲੀ 8-10 ਹਜ਼ਾਰ ਦੀ ਜੋਬ ਕਰਦਾ, ਬਈ ਕੀ ਹੈ ਨਾ, ਬਈ ਮੇਰਾ ਕੁਛ ਹੋਰ ਸਟੇਟਸ ਆ, ਇਹ ਹੈ ਉਹ ਹੈ।
ਹੂੰ। ਹੂੰ। ਹੂੰ।
ਉਹ ਦਿਲ 'ਤੇ ਲੱਗ ਗਈ ਸੀ ਗੱਲ ਅਤੇ ਮੈਂ ਕੁਛ ਨਹੀਂ ਦੇਖਿਆ ਅੱਗੇ ਪਿੱਛੇ, ਕੁਛ ਨਹੀਂ ਦੇਖਿਆ।
ਹੂੰ।
ਮੈਂ ਥੋੜ੍ਹਾ ਜਿਹਾ ਨਾ ਡਿਪਰੈਸ਼ਨ ਵਿੱਚ ਵੀ ਚਲਾ ਗਿਆ ਸੀ ਉਦੋਂ, ਅਤੇ ਮੰਮੀ ਨੇ ਬਹੁਤ ਸਮਝਾਇਆ ਵੀ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਲਾ।
ਹੂੰ। ਹੂੰ।
ਯੂਨੀਵਰਸਿਟੀ ਜੋਬ ਜਾਣਾ ਛੱਡਤਾ ਮੈਂ। ਫਿਰ ਉੱਥੋਂ ਉਹਨਾਂ ਦੇ ਫੋਨਸ ਆਉਂਦੇ ਸੀ ਵੀ ਕੀ ਹੋ ਗਿਆ ਤੈਨੂੰ, ਬਈ ਤੂੰ ਜੋਬ 'ਤੇ ਨਹੀਂ ਆ ਰਿਹਾ, ਲੀਵ ਲਈ ਜਾ ਰਿਹਾ, ਕੀ ਚੱਲ ਰਿਹਾ।
ਅੱਛਾ। ਹੂੰ ਹੂੰ ਹੂੰ। ਹੂੰ।
ਫਿਰ ਮੈਂ ਰਿਜ਼ਾਈਨ ਕਰਤਾ। ਮੈਂ ਮਨ ਬਣਾ ਲਿਆ, ਮੈਂ ਕਿਹਾ ਕੁਛ ਕਰਨਾ ਹੁਣ ਲਾਈਫ ਵਿੱਚ।
ਜੀ।
ਅਤੇ ਮੈਂ ਬੰਬੇ ਜਾ ਰਿਹਾ ਸੀ ਉਦੋਂ ਮਾਡਲਿੰਗ ਕਰਨ, ਕਿਉਂਕਿ ਹਾਈਟ ਠੀਕ ਹੈ।
ਹੂੰ। ਅੱਛੀ ਹੈ ਤੁਹਾਡੀ।
ਹਾਂਜੀ, ਪਰ ਉਹਨਾਂ ਨੇ ਬਹੁਤ ਸ਼ਰਤਾਂ ਰੱਖੀਆਂ ਕਿ ਵੀ ਵਾਲ ਕਟਾਣੇ ਪੈ ਸਕਦੇ ਅੱਗੇ ਜਾ ਕੇ ਅਗਰ ਆਪਾਂ ਕੰਟੈਕਟ ਕਰਦੇ ਹਾਂ ਤੁਹਾਡੇ ਨਾਲ।
ਓ।
ਅਤੇ ਉਹ ਚੀਜ਼ਾਂ ਫਿਰ ਥੋੜ੍ਹਾ ਜਿਹੀਆਂ ਹੁੰਦੀਆਂ ਨਾ ਵੀ ਘਰ ਗੁਰਸਿੱਖੀ ਪਰਿਵਾਰ ਤੋਂ ਜੁੜਿਆ ਹੋਇਆ ਘਰ, ਅਤੇ ਉਹ ਚੀਜ਼ ਫਿਰ ਮੈਂ ਡਰੋਪ ਕਰਤੀ।
ਹਾਂਜੀ।
ਇੱਦਾਂ ਹੀ ਮੈਂ TV channel ਦੇਖ ਰਿਹਾ ਸੀ, ਉਹਦੇ 'ਚ ਕਪਿਲ ਸ਼ਰਮਾ ਸ਼ੋਅ ਚੱਲ ਰਿਹਾ ਸੀਗਾ ਉਦੋਂ, ਅਤੇ ਉਦੋਂ ਖਲੀ ਜੀ ਆਏ ਸੀਗੇ, ਆਪਣਾ ਅਕੈਡਮੀ ਬਾਰੇ ਦੱਸਿਆ ਉਹਨਾਂ ਨੇ।
ਹੂੰ।
ਮੇਰੇ ਦਿਮਾਗ 'ਚ ਇਹ ਆਇਆ, ਫਿਰ ਮੇਰੇ ਦੋਸਤਾਂ ਨੇ ਕਿਹਾ ਯਾਰ ਇਹ ਵੀ ਤਾਂ ਲੰਬਾ, ਤੂੰ ਵੀ ਲੰਬਾ, ਵੀ ਮੇਲੇ ਨੂੰ ਜਾ ਕੇ ਵੀ ਕੁਛ ਅਗਰ ਜੇ ਹੋ ਜਾਂਦਾ।
ਹੂੰ।
ਤੇ ਮੈਂ ਉਸ ਟਾਈਮ ਹਰ ਦੂਸਰੇ ਦਿਨ ਬਾਅਦ ਮੈਂ ਜਲੰਧਰ ਚਲਾ ਗਿਆ ਉਹਨਾਂ ਨੂੰ ਮਿਲਣ, ਅਤੇ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਸੀਗੀ।
ਹੂੰ।
ਫੀਸ ਭਰੀ ਹੈ, 30,000 ਹੁੰਦਾ ਇੱਕ ਮਿਡਲ ਕਲਾਸ ਫੈਮਿਲੀ ਵਾਸਤੇ, ਅਫੋਰਡ ਨਹੀਂ ਕਰ ਪਾਉਂਦੇ ਮਹੀਨਾ।
ਹੂੰ ਹੂੰ। ਓਕੇ। ਬਿਲਕੁਲ।
ਫਿਰ ਪਾਪਾ ਨੇ ਲੋਨ ਲਿਆ, ਫਿਰ ਫੀਸ ਭਰੀ। ਬਹੁਤ ਸਾਰੀ ਦਿੱਕਤਾਂ ਆਈਆਂ, ਸੱਟਾਂ ਖਾਧੀਆਂ, ਕਿਉਂਕਿ ਨਹੀਂ ਇਹ ਤਾਂ ਕਦੀ ਸੋਚਿਆ ਹੀ ਨਹੀਂ ਸੀ ਆਪਾਂ, ਕਦੀ ਨਹੀਂ ਸੋਚਿਆ ਸੀ ਮੈਂ ਵੀ ਇਹ ਕੰਮ 'ਚ ਹੀ ਪੈਣਾ।
ਸੋਚਿਆ ਹੀ ਨਹੀਂ ਸੀ।
ਤੀਸਰੇ ਚੌਥੇ ਦਿਨ ਮੈਨੂੰ ਰਿੰਗ ਵਿੱਚ ਜਦੋਂ US ਤੋਂ ਕੋਚ ਸੀਗਾ, ਉਹ ਟ੍ਰੇਨ ਕਰ ਰਿਹਾ ਸੀ, ਮੇਰੇ ਇੰਜਰਡ ਹੋ ਗਏ ਦੋਨੋਂ ਐਂਕਲ।
ਓ।
ਪਾਪਾ ਮੈਨੂੰ ਘਰ ਲੈ ਆਏ। ਮੈਂ ਵਿਸਾਖੀਆਂ 'ਤੇ ਸੀ ਆਲਮੋਸਟ ਡੇਢ ਮਹੀਨਾ ਮੈਂ ਬੈੱਡ 'ਤੇ ਪਿਆ ਰਿਹਾ।
ਹੂੰ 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 ਹੂੰ।
ਫੀਸ ਉੱਥੇ ਜਮ੍ਹਾਂ ਕਰਾ ਦਿੱਤੀ ਹੋਈ ਸੀ 2 ਮਹੀਨੇ ਦੀ। ਅਤੇ ਮੈਂ ਸੋਚਦਾ ਹੁੰਦਾ ਸੀ, ਰੋਂਦਾ ਹੁੰਦਾ ਸੀ, ਮੈਂ ਕਿਹਾ ਯਾਰ ਮੈਂ ਕਿਹੜੇ ਕੰਮ ਪੈ ਗਿਆ ਹਾਂ, ਮੈਨੂੰ ਤਾਂ ਸਮਝ ਨਹੀਂ ਆ ਰਿਹਾ।
ਹੂੰ
ਮਾਤਾ ਰੋਈ ਜਾ ਰਹੀ ਹੈ, ਡੈਡੀ ਕਹਿੰਦੇ ਯਾਰ ਕੁਛ ਨਹੀਂ ਹੁੰਦਾ ਬਈ ਤੂੰ ਕਰ, ਕੋਈ ਨਹੀਂ, ਹੈ ਨਾ।
ਹੂੰ। ਹੂੰ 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 ਹੂੰ।
ਫਿਰ ਲੋਕਾਂ ਦੇ ਤਾਨੇ ਪੈ ਰਹੇ ਨੇ, ਹੁੰਦੇ ਨਾ ਆਸ-ਪਾਸ ਦੇ ਤਾਨੇ ਪੈ ਰਹੇ ਨੇ ਬਈ ਇਹ ਕੀ ਕੰਮਾਂ 'ਚ ਪਾਤਾ ਤੂੰ, ਬਈ ਪਾਪਾ ਦਾ ਨਾਂ ਲੈ ਕੇ ਕਹਿੰਦੇ ਸੀ ਵੀ ਮਰਵਾਏਗਾ ਤੂੰ ਇਹਨੂੰ, ਕੀ ਕੰਮਾਂ 'ਚ ਪਵਾਤਾ।
ਹੂੰ। ਹੂੰ।
ਕਹਿੰਦੇ ਬਈ ਉਹਦੀ ਚੋਇਸ ਆ, ਬਈ ਹੁਣ ਕੀ ਕਹਿ ਸਕਦੇ ਹਾਂ।
ਹੂੰ।
ਫਿਰ ਇੱਕ ਨਾ ਹੁੰਦਾ ਨਾ, ਪਤਾ ਨਹੀਂ ਅੰਦਰੋਂ ਕੁਛ ਆਵਾਜ਼ ਆਈ, ਇੱਕ ਮੋਟਿਵ ਜਿਹਾ ਬਣ ਗਿਆ ਕਿ ਬਸ ਹੁਣ ਘਰੇ ਵਾਪਸ ਨਹੀਂ ਆਉਣਾ, ਚਾਹੇ ਕੁਛ ਕਰਨਾ ਹੀ ਹੈ ਬਸ।
ਕੁਝ ਕਰਨਾ ਹੀ ਹੈ। ਹੂੰ
ਮੈਂ ਉਸ ਤੋਂ ਬਾਅਦ ਘੱਟੋ ਘੱਟ 1-1.5 ਸਾਲ ਬਾਅਦ ਮੈਂ ਘਰ ਆਇਆ ਸੀਗਾ।
ਹੂੰ
ਘਰਦਿਆਂ ਨੂੰ ਮੈਂ ਕਹਿ ਦਿੱਤਾ ਸੀ ਵੀ ਤੁਸੀਂ ਆ ਜਾਓ ਅਗਰ ਮੈਨੂੰ ਮਿਲਣਾ, ਮੈਂ ਨਹੀਂ ਆਉਣਾ ਹੁਣ। ਮੈਂ ਕੁਛ ਜਦ ਤੱਕ ਰੈਸਲਰ ਬਣ ਨਹੀਂ ਜਾਂਦਾ ਨਾ, ਮੈਂ ਘਰੇ ਨਹੀਂ ਮੁੜਨਾ।
ਹੂੰ
ਉਹੀ ਗੱਲ ਹੋਈ, ਰੈਸਲਿੰਗ ਸਿੱਖ ਲਈ ਆਪਾਂ, ਸ਼ੋਜ਼ ਵੀ ਕੀਤੇ, ਬਹੁਤ ਵਧੀਆ ਸ਼ੋਜ਼ ਕੀਤੇ ਦੇਹਰਾਦੂਨ, ਆਲਮੋਸਟ ਲਾਈਕ 70,000 ਪਲੱਸ ਪੀਪਲ ਸੀਗੇ ਉੱਥੇ, ਉਹਨਾਂ ਨੇ ਵਾਚ ਕੀਤਾ ਰੈਸਲ ਫਸਟ ਟਾਈਮ ਇੰਡੀਆ ਵਿੱਚ।
ਹੂੰ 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 ਜੀ।
ਤੇ ਬਸ ਉਸ ਤੋਂ ਬਾਅਦ ਅਰਨਿੰਗ ਨਹੀਂ ਹੋ ਰਹੀ ਸੀਗੀ।
ਓਕੇ।
ਅਰਨਿੰਗ ਕਿਉਂਕਿ ਉਹ ਕਹਿੰਦੇ ਕਿ ਬਈ ਅਰਨਿੰਗ ਹੈ ਹੀ ਨਹੀਂ, ਕਿਉਂਕਿ ਇਹ ਹੁੰਦਾ ਨਾ ਆਪਣੇ ਕੋਲੋਂ ਵੀ ਕਈ ਲਗਾ ਰਹੇ ਸੀਗੇ ਪੈਸੇ, ਸਰ ਲਗਾ ਰਹੇ ਸੀਗੇ ਮਿਲ ਕੇ ਕਿਸੇ ਨਾਲ, ਪਰ ਅਰਨਿੰਗ ਨਹੀਂ ਹੋ ਰਹੀ ਸੀਗੀ।
ਹੂੰ ਹੂੰ ਜੀ ਜੀ ਜੀ। ਹੂੰ
ਫਿਰ ਸੋਚਿਆ ਕਿ ਵੀ ਯਾਰ ਛੱਡ ਦਿੰਦੇ ਆ, ਹੁਣ ਬੰਬੇ ਚਲੇ ਜਾਂਦੇ ਆ। ਇਹ ਵੀ ਦਿਮਾਗ 'ਚ ਆ ਗਿਆ ਕਿ ਵੀ ਅਰਨਿੰਗ, ਬੜਾ ਵੇਟ ਕੀਤਾ, 6 ਮਹੀਨੇ 8 ਮਹੀਨੇ ਵੇਟ ਕੀਤਾ ਵੀ ਅਰਨਿੰਗ ਨਹੀਂ ਹੋ ਰਹੀ, ਰੈਸਲਿੰਗ ਸਿੱਖ ਲਈ ਹੈ, ਸ਼ੋਜ਼ ਆਪਾਂ ਕਰ ਰਹੇ ਹਾਂ, ਪੈਸਾ ਮਿਲ ਨਹੀਂ ਰਿਹਾ, ਵੀ ਇੱਦਾਂ ਕਿੱਦਾਂ ਚੱਲੇਗਾ।
ਹੂੰ ਹਾਂ, ਬਿਲਕੁਲ।
ਫਿਰ ਮੇਰਾ ਇੱਕ ਦੋਸਤ ਸੀਗਾ ਬੰਬੇ, ਭੂਸ਼ਣ ਕਰਕੇ ਹੈਗਾ ਮੁੰਡਾ, ਉਹਨੇ ਮੈਨੂੰ ਕਿਹਾ ਵੀ ਤੂੰ ਬੰਬੇ ਆ ਜਾ ਭਾਈ।
ਜੀ। ਹੂੰ
ਮੈਂ ਬੰਬੇ ਚਲਾ ਗਿਆ, ਉੱਥੇ ਮੈਂ ਆਡੀਸ਼ਨਸ ਦਿੱਤੇ।
ਹੂੰ।
ਫਿਰ ਮੈਂ ਇੱਕ ਮਰਾਠੀ ਮੂਵੀ ਕੀਤੀ। ਹਾਂਜੀ, ਮਰਾਠੀ ਮੂਵੀ ਕੀਤੀ ਹੈ, ਮਾਝਾ ਅਗੜ ਬੰਮ ਨਾਮ ਹੈ।
ਅੱਛਾ, ਮਰਾਠੀ ਮੂਵੀ ਵੀ ਕੀਤੀ ਹੈ ਤੁਸੀਂ? ਅਰੇ ਵਾਹ!
ਹਾਂਜੀ। ਇੱਕ ਫਿਰ ਮੈਂ ਸਾਊਥ ਦੀ ਮੂਵੀ ਕੀਤੀ ਪਹਿਲਵਾਨ ਕਰਕੇ, ਕਿੱਚਾ ਸੁਦੀਪ ਸਰ ਹੈਗੇ ਆ, ਸਟਾਰ ਆ, ਉਹਨਾਂ ਦੇ ਨਾਲ ਮੂਵੀ ਕੀਤੀ।
ਅੱਛਾ ਜੀ। ਜੀ।
ਫਿਰ ਮੈਂ MTV ਦਾ ਸ਼ੋਅ ਕੀਤਾ। ਫਿਰ ਮੈਂ ਮਾਂ ਜਗਤ ਜਨਨੀ ਵੈਸ਼ਨੋ ਦੇਵੀ ਕੀਤਾ, ਸਟਾਰ ਭਾਰਤ 'ਤੇ ਆਉਂਦਾ ਸੀਗਾ ਭੈਰੋ ਦਾ ਸ਼ੋਅ, ਭੈਰੋਨਾਥ ਦਾ ਮੈਂ ਰੋਲ ਕੀਤਾ ਉਹਦੇ 'ਚ।
ਹਾਂਜੀ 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 ਹਾਂਜੀ। ਹੂੰ।
ਉੱਥੋਂ ਅਰਨਿੰਗ ਸ਼ੁਰੂ ਹੋ ਗਈ ਮੇਰੀ।
ਓਕੇ।
ਹਾਂਜੀ।
ਜੀ।
ਫਿਰ ਮੈਂ ਆਡੀਸ਼ਨ ਦੇਣੇ ਸ਼ੁਰੂ ਕਰਤੇ। ਫਿਰ ਮੈਨੂੰ ਭਾਰਤ ਦਾ ਮਿਲਿਆ, ਸਲਮਾਨ ਅਲੀ ਅੱਬਾਸ ਜ਼ਫਰ ਜੀ ਨੇ, ਉਹਨਾਂ ਨੇ ਬਹੁਤ ਸਾਰੀ ਮੂਵੀਜ਼ ਬਣਾਈ ਹੈ।
ਹਾਂਜੀ, ਭਾਰਤ 2019 ਦੇ ਵਿੱਚ, ਹਾਂਜੀ, ਆਈ ਫਿਲਮ।
ਹਾਂਜੀ, ਗੁੰਡੇ ਮੂਵੀ ਬਣਾਈ ਹੈ, ਬਹੁਤ ਸਾਰੀ ਮੂਵੀਜ਼ ਬਣਾਈ ਹੈ, ਸੁਲਤਾਨ ਬਣਾਈ ਹੈ।
ਬਿਲਕੁਲ, ਹਾਂਜੀ।
ਉਹਨਾਂ ਦੇ ਅਸਿਸਟੈਂਟ ਦਾ ਮੈਨੂੰ ਫੋਨ ਆਇਆ ਸੀਗਾ ਕਿ ਵੀ ਇੱਦਾਂ ਇੱਦਾਂ ਬਈ ਇੱਕ ਰੋਲ ਹੈ ਬਈ। ਪਹਿਲੇ ਮੈਨੂੰ ਲੱਗਿਆ ਕੋਈ ਮਜ਼ਾਕ ਕਰ ਰਿਹਾ ਬਈ, ਕਿਉਂਕਿ ਪ੍ਰੋਡਕਸ਼ਨ ਵੱਡੀ ਹੈ, ਸਲਮਾਨ ਖਾਨ ਪ੍ਰੋਡਕਸ਼ਨ, ਉਹਨਾਂ ਨੇ ਨਾਮ ਇਹੀ ਲਿਆ ਸੀਗਾ।
ਹਾਂਜੀ। ਹੂੰ
ਉਹਨਾਂ ਨੇ ਫਿਰ ਕਿਹਾ ਵੀ ਸਲਮਾਨ ਦੇ ਨਾਲ ਰਹਿਣਾ ਤੁਸੀਂ, ਇੱਦਾਂ ਦਾ ਰੋਲ ਹੈ ਵੀ ਉਹਦੇ ਦੋਸਤ ਦਾ ਰੋਲ ਹੈ, 4-5 ਜਾਣੇ ਆ, ਉਹਨਾਂ ਨੇ ਸਟੋਰੀ ਸੁਣਾਈ।
ਹੂੰ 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 ਜੀ ਜੀ।
ਫਿਰ ਮੈਨੂੰ ਉਹਨਾਂ ਨੇ ਯਸ਼ਰਾਜ ਸਟੂਡੀਓ ਬੁਲਾਇਆ।
ਅੱਛਾ ਜੀ।
ਮੈਨੂੰ ਯਕੀਨ ਨਹੀਂ ਹੋ ਰਿਹਾ ਸੀ। ਮੈਂ ਯਸ਼ਰਾਜ ਜਦੋਂ ਸਟੂਡੀਓ ਗਿਆ ਨਾ, ਉੱਥੇ ਜਾ ਕੇ ਯਕੀਨ ਹੋਇਆ ਕਿ ਹਾਂ ਵੀ ਇਹ ਸਹੀ ਹੈ, ਕਿਉਂਕਿ ਉੱਥੇ ਦਿਸ਼ਾ ਪਾਟਨੀ ਜੀ ਆਏ ਹੋਏ ਸੀਗੇ, ਉਹ ਵੀ ਮੂਵੀ ਸੀਗੇ।
ਹੂੰ। ਹਾਂਜੀ।
ਸੁਨੀਲ ਭਾਜੀ ਨੂੰ ਮਿਲਿਆ ਮੈਂ, ਸੁਨੀਲ ਗਰੋਵਰ ਜਿਹੜੇ ਹੈਗੇ ਆ, ਲੁੱਕ ਟੈਸਟ ਉਹਨਾਂ ਨੇ ਕਰਨਾ ਸੀਗਾ।
ਹਾਂਜੀ। ਹੂੰ
ਤੇ ਉੱਥੋਂ ਫਿਰ ਅਰਨਿੰਗ ਬਹੁਤ ਵਧੀਆ ਸ਼ੁਰੂ ਹੋ ਗਈ। ਲੱਗਿਆ ਕਿ ਹਾਂ ਬਈ ਯਾਰ ਸਲਮਾਨ ਦੇ ਨਾਲ ਸਕਰੀਨ ਸ਼ੇਅਰ ਕਰ ਲਈ ਹੈ, ਆਪਾਂ ਯੂਰਪ ਘੁੰਮ ਲਿਆ, ਦੁਬਈ ਘੁੰਮ ਲਿਆ, ਹੈ ਨਾ, ਸਵਿਟਜ਼ਰਲੈਂਡ ਚਲੇ ਗਏ, ਜ਼ਿਊਰਿਕ ਉੱਥੇ ਸ਼ੂਟ ਹੋਇਆ ਸੀਗਾ, ਉੱਥੇ ਚਲੇ ਗਏ।
ਹੂੰ ਹੂੰ ਹੂੰ
ਕਦੀ ਸੋਚਿਆ ਨਹੀਂ ਸੀ ਵੀ ਬਾਹਰ ਵੀ ਜਾਵਾਂਗੇ ਇੱਦਾਂ, ਉਹਦੇ ਰਾਹੀਂ ਆਪਾਂ ਬਾਹਰ ਵੀ ਚਲੇ ਗਏ।
ਹੂੰ
ਤੇ ਉਸ ਤੋਂ ਬਾਅਦ ਅਰਨਿੰਗ ਸ਼ੁਰੂ ਹੋ ਗਈ। ਫਿਰ ਮੈਨੂੰ ਦੁਬਾਰਾ WWE ਤੋਂ ਮੇਲ ਆਈ ਕਿ ਬਈ ਹੁਣ ਤੁਹਾਡੇ ਇੰਡੀਆ ਵਿੱਚ ਟਰਾਈ ਆਊਟ ਹੋਣ ਜਾ ਰਿਹਾ, ਕਿ ਬਈ ਤੁਸੀਂ ਅਗਰੀ ਕਰਦੇ ਹੋ?
ਹੂੰ। ਅੱਛਾ। ਓਕੇ।
ਤੇ ਮੈਂ ਕਿਹਾ ਯਾਰ ਇਹ ਤਾਂ ਬਹੁਤ ਵਧੀਆ ਚਾਂਸ ਆ, ਮੈਂ ਜ਼ਰੂਰ ਕਰਾਂਗਾ।
ਹੂੰ।
ਉਹਨਾਂ ਨੂੰ ਲੱਗਿਆ ਸੀਗਾ, ਉਹਨਾਂ ਨੂੰ ਉਹ ਦੇਖਦੇ ਰਹਿੰਦੇ ਆ, ਉਹਨਾਂ ਨੂੰ ਦੇਖਿਆ ਕਿ ਬਈ ਹੁਣ ਇਹ ਰੈਸਲਿੰਗ ਨਹੀਂ ਕਰ ਰਿਹਾ, ਕਿਉਂਕਿ ਰੈਸਲਿੰਗ ਛੱਡ ਗਿਆ ਸੀ ਨਾ ਮੈਂ 18 'ਚ, ਮੂਵ ਔਨ ਕਰ ਗਿਆ ਸੀ।
ਓਕੇ। ਅੱਛਾ ਜੀ। ਜੀ ਜੀ ਜੀ, ਤੁਸੀਂ ਬੰਬੇ ਚਲੇ ਗਏ ਜਿਵੇਂ।
ਹਾਂਜੀ, ਬੰਬੇ ਚਲਾ ਗਿਆ ਮੈਂ 18 ਦੀ ਸਟਾਰਟਿੰਗ।
ਓਕੇ, ਉਸ ਦੌਰਾਨ ਤੁਸੀਂ ਰੈਸਲਿੰਗ ਨਹੀਂ ਸੀ ਕਰ ਰਹੇ?
ਉਦੋਂ ਨਹੀਂ ਕਰ ਰਿਹਾ ਸੀ ਮੈਂ ਰੈਸਲਿੰਗ, ਉਦੋਂ ਸਿਰਫ ਇਹੀ ਕੰਮ ਕਰ ਰਿਹਾ ਸੀ ਮੈਂ ਅਰਨਿੰਗ ਵਾਸਤੇ।
ਹਾਂ, ਠੀਕ ਹੈ। ਜੀ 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 ਜੀ।
2019 ਚ ਅਪ੍ਰੈਲ ਵਿੱਚ ਟਰਾਈ ਆਊਟ ਸੀਗਾ ਤੇ ਮੈਨੂੰ ਜਨਵਰੀ ਚ ਆਈ ਹੈ ਮੇਲ ਉਹਨਾਂ ਦੀ 19 ਚ।
ਹੂੰ। ਅੱਛਾ ਜੀ।
ਹਾਂਜੀ, ਉਹ ਕਹਿੰਦੇ ਵੀ 2-2.5 ਮਹੀਨੇ ਹੈਗੇ, ਤੁਸੀਂ ਆਪਣੀ ਤਿਆਰੀ ਕਰੋ। ਮੈਂ ਉੱਥੇ ਰਹਿ ਕੇ ਆਪਣੀ ਤਿਆਰੀ ਕਰ ਰਿਹਾ, ਕਿਉਂਕਿ ਮੈਨੂੰ ਪਤਾ ਵੀ ਉਹ ਕੀ ਦੇਖਦੇ ਆ ਟਰਾਈ ਆਊਟ।
ਹੂੰ ਹੂੰ
ਫਿਰ ਮੈਂ ਉੱਥੇ ਜਾ ਕੇ ਸਿਲੈਕਟ ਹੋਇਆ।
ਹੂੰ।
ਫਿਰ ਮੈਂ 2020 ਜਨਵਰੀ ਚ ਮੈਂ US ਗਿਆ।
ਕਿਆ ਬਾਤ!
ਹਾਂਜੀ, ਇਹ ਥੋੜ੍ਹੀ ਸਟੋਰੀ ਹੈਗੀ ਆ, ਲਾਈਕ ਬਈ ਜਾਣਾ ਕਿੱਧਰ ਸੀ, ਕਰ ਕੁਝ ਰਿਹਾ ਸੀ, ਫਿਰ ਉੱਥੋਂ ਡਰੋਪ ਹੋ ਗਿਆ, ਫਿਰ ਉੱਧਰ ਚਲ ਗਿਆ, ਐਕਟਿੰਗ ਲਾਈਨ 'ਚ ਚਲਾ ਗਿਆ, ਫਿਰ ਇੱਧਰ ਆ ਗਿਆ ਵਾਪਿਸ।
ਹਾਂ। ਹੂੰ
ਇਹ ਸੀਗਾ ਬਸ, ਕਹਿ ਸਕਦੇ ਹਾਂ ਵੀ ਬਾਬੇ ਦਾ ਭਾਣਾ ਹੈ ਬਈ ਵਰਤ ਗਿਆ।
ਹੂੰ ਬਿਲਕੁਲ।
ਹਾਂਜੀ
ਨਹੀਂ, ਬਹੁਤ ਇੰਟਰਸਟਿੰਗ ਜਰਨੀ ਹੈ ਤੁਹਾਡੀ।
ਹਾਂਜੀ,
ਤੇ ਮੰਨਦੇ ਹੋ ਕਿ ਜਦੋਂ ਅਸੀਂ ਚੱਲਣਾ ਸ਼ੁਰੂ ਕਰਦੇ ਹਾਂ ਤਾਂ ਰਾਹ ਆਪਣੇ ਆਪ ਬਣਦੇ ਜਾਂਦੇ ਆ?
ਇਹ ਤਾਂ ਬਿਲਕੁਲ ਸਹੀ ਗੱਲ ਕੀਤੀ ਹੈ ਜੀ। ਬਸ ਤੁਹਾਡੇ ਮਨ ਵਿੱਚ ਨਾ ਫੋਕਸ ਤੇ ਇੱਕ ਟਾਰਗੇਟ ਹੋਣਾ ਚਾਹੀਦਾ ਵੀ ਕਰਨਾ ਕੀ ਹੈ।
ਹੂੰ
ਤੁਸੀਂ ਅਗਰ ਜੇ ਇੱਕ ਕਹਿੰਦੇ ਆ ਨਾ ਯਾਰ ਨਹੀਂ ਯਾਰ ਮੈਂ ਪੈਸਾ ਨਹੀਂ ਕਮਾਣਾ, ਇਹ ਕਹਿੰਦੇ ਨਾ ਮੈਂ ਪੈਸਾ ਨਹੀਂ ਕਮਾਣਾ, ਕੋਈ ਕਹਿੰਦੇ ਆ ਯਾਰ ਮੈਂ ਫੇਮ ਕਮਾਣਾ, ਪੈਸਾ ਨਹੀਂ ਕਮਾਣਾ, ਗਲਤ ਆ।
ਹੂੰ ਹਾਂਜੀ। ਹੂੰ
ਪੈਸੇ ਦੇ ਪਿੱਛੇ ਜਾਓ, ਮੈਂ ਕਹਾਂਗਾ ਪੈਸੇ ਦੇ ਪਿੱਛੇ ਜਾਓਗੇ ਤਾਂ ਹੀ ਤਾਂ ਮਿਹਨਤ ਕਰੋਗੇ ਨਾ ਬਈ ਯਾਰ।
ਹੂੰ ਹੂੰ ਬਿਲਕੁਲ।
ਇਹ ਨਹੀਂ ਕਿ ਵੀ ਗਲਤ ਰਾਹੀ ਪੈ ਜਾਓ ਤੁਸੀਂ। ਇਹ ਨਹੀਂ ਮੈਂ ਕਹਾਂਗਾ ਵੀ ਪੈਸਾ ਕਮਾਉਣਾ ਵੀ ਗਲਤ ਰਾਹੀ ਪੈ ਗਏ ਯਾਰ, ਤੁਸੀਂ ਸੱਟਾ ਖੇਲਣ ਲੱਗ ਗਏ ਜਾਂ ਕੁਦਰਤ ਐਚਾ ਕਰਨ ਲੱਗ ਗਏ, ਲੇਕਿਨ ਇੱਕ ਰਸਤਾ ਬਣ ਜਾਂਦਾ ਤੁਹਾਡਾ ਕਿ ਹਾਂ ਵੀ ਇਹ ਚੀਜ਼ ਮੈਂ ਕਰਨੀ ਆ।
ਹਾਂਜੀ। ਹੂੰ ਹੂੰ
ਕਈ ਕਹਿੰਦੇ ਆ ਮੈਂ ਕ੍ਰਿਕਟਰ ਬਣਨਾ, ਕ੍ਰਿਕਟਰ ਕਿਉਂ ਬਣਨਾ? ਪੈਸਾ ਹੀ ਕਮਾਉਣਾ ਨਾ ਮੋਟਿਵ।
ਬਿਲਕੁਲ।
ਹਰ ਇੱਕ ਦਾ ਮੋਟਿਵ ਇਹੀ ਹੈ। ਪੈਸਿਆਂ ਨਾਲ ਕੀ ਹੁੰਦੀ ਹੈ, ਜ਼ਿੰਦਗੀ ਥੋੜ੍ਹੀ ਆਸਾਨ ਹੋ ਜਾਂਦੀ ਹੈ। ਕਹਿੰਦਾ ਵੀ ਪੈਸਾ ਜ਼ਰੂਰੀ ਨਹੀਂ ਹੈ, ਪੈਸਾ ਮੈਂ ਕਹਿੰਦਾ ਬਹੁਤ ਜ਼ਰੂਰੀ ਹੈ, ਪੈਸਾ ਹੀ ਜ਼ਰੂਰੀ ਹੈ, ਪੈਸਾ ਹੀ ਹੈ।
ਹੂੰ ਹੂੰ ਹੂੰ
ਪੈਸਾ ਹੈਗਾ ਤੇ ਲੋਕੀ ਪੁੱਛਦੇ ਨੇ, ਨਹੀਂ ਤਾਂ ਨਹੀਂ ਕੋਈ ਪੁੱਛਦਾ ਨਹੀਂ ਤੁਹਾਨੂੰ।
ਬਿਲਕੁਲ।
ਮੈਂ ਇਹੀ ਕਹਾਂਗਾ ਕਿ ਬਈ ਇੱਕ ਮੋਟਿਵ ਰੱਖੋ ਆਪਣੇ ਮਨ ਵਿੱਚ, ਮਾਂ ਪਿਓ ਦਾ ਆਸ਼ੀਰਵਾਦ ਲੈਂਦੇ ਰਹੋ ਤੇ ਕੰਮ ਆਸਾਨ ਹੋ ਜਾਣਗੇ ਬਹੁਤ ਜੀ।
ਹੂੰ ਜੀ, ਕਿਆ ਬਾਤ ਹੈ। ਅੱਛਾ, ਵੈਸੇ ਤੁਹਾਡੇ ਨਾਪ ਦੇ ਕੱਪੜੇ ਸਪੈਸ਼ਲ ਬਣਵਾਉਣੇ ਪੈਂਦੇ ਆ ਜਾਂ ਫਿਰ ਤੁਸੀਂ ਮਤਲਬ ਮਿਲ ਜਾਂਦੇ ਆ ਈਜ਼ੀਲੀ?
ਹਾਂ, ਇਹ ਦੇਖੋ ਉਹੀ ਗੱਲ ਆ ਗਈ ਕਿ ਪੈਸਾ, ਪਹਿਲੇ ਪੈਸਾ ਨਹੀਂ ਸੀਗਾ ਤੇ ਮੈਂ ਅਫੋਰਡ ਨਹੀਂ ਕਰ ਪਾਉਂਦਾ ਸੀਗਾ।
ਹੂੰ ਹੂੰ ਅੱਛਾ।
ਮੇਰਾ ਹੁਣ ਪੈਰ ਜਿਹੜਾ ਸ਼ੂ ਸਾਈਜ਼ ਹੈ ਉਹ ਹੈਗਾ 16।
ਹੂੰ ਅੱਛਾ।
ਇੰਡੀਆ ਵਿੱਚ 16 ਸਾਈਜ਼ ਹੈ ਹੀ ਨਹੀਂ, 12 ਜਾਂ 13।
ਨਹੀਂ ਹੈ, ਹਾਂ, 12 ਤੇ।
ਮੈਂ 13 ਨੰਬਰ ਦਾ ਬੂਟ ਖਰੀਦਦਾ ਹੁੰਦਾ ਸੀਗਾ, ਅੰਦਰੋਂ ਪਤਾਵਾ ਕੱਢ ਦਿੰਦਾ ਹੁੰਦਾ ਸੀਗਾ, ਉਹਦੇ 'ਚ ਸਾਈਜ਼ ਵੱਧ ਗਿਆ, ਮੋਚੀ ਕੋਲ ਲੈ ਕੇ ਜਾਣਾ ਸਪੈਸ਼ਲ, ਉਹਨੇ ਕੁਝ ਕਰ ਦੇਣਾ ਇੱਦਾਂ ਤਾਂ ਕਿ ਥੋੜ੍ਹਾ ਜਿਹਾ ਖੁੱਲ੍ਹਾ ਹੋ ਜਾਵੇ।
ਹਾਂ। ਹੂੰ ਕਿ ਉਹ ਥੋੜਾ ਜਿਹਾ ਸਪੇਸ ਬਣ ਜੇ ਅੰਦਰ।
ਲੇਕਿਨ ਮੇਰੀ ਉਂਗਲਾਂ ਅੱਗੇ ਦੀਆਂ ਇੱਦਾਂ ਹੀ ਹੈ ਹਜੇ, ਕਿਉਂਕਿ ਮੈਨੂੰ ਸ਼ੂਜ਼ ਮਿਲਦਾ ਨਹੀਂ ਸੀ ਉਦੋਂ। ਔਰ ਇਹ ਵੀ ਨਹੀਂ ਕਿ ਵੀ ਮੇਰਾ ਕੋਈ ਫੈਮਿਲੀ ਮੈਂਬਰ ਬਾਹਰ ਸੀ ਵੀ ਉਹਦੇ ਤੋਂ ਮੈਂ ਮੰਗਾਇਆ ਜਾਵੇ, ਮੈਂ ਉਸ ਟਾਈਮ ਦੀ ਗੱਲ ਕਰ ਰਿਹਾ।
ਓ ਮੰਗਵਾਇਆ।
ਲੇਕਿਨ ਉਹੀ ਗੱਲ ਹੈ, ਪੈਸਾ ਆਇਆ ਜਦੋਂ ਮੈਂ ਸਭ ਤੋਂ ਪਹਿਲੇ ਆਪਣੀ ਰੀਝਾਂ ਹੀ ਪੂਰੀਆਂ ਕੀਤੀਆਂ, ਕੱਪੜੇ ਅਤੇ ਸ਼ੂਜ਼।
ਹੂੰ
ਹੁਣ ਮੇਰੇ ਕੋਲ ਕਮ ਸੇ ਕਮ 100 ਪਲੱਸ ਪੇਅਰ ਹੋਣੇ ਆ ਸ਼ੂਜ਼ ਦੇ। ਹਾਂਜੀ, ਮੈਨੂੰ ਬਹੁਤ ਸ਼ੌਂਕ ਆ ਸ਼ੂਜ਼ ਅਤੇ ਕੱਪੜੇ ਦਾ।
ਅੱਛਾ।
ਮੈਨੂੰ ਹੋਰ ਕੁਛ ਉਹ ਨਹੀਂ ਹੈਗਾ ਕਿ ਬਈ ਮੈਂ ਇਹ ਕਰਨਾ, ਮੈਂ ਉਹ ਕਰਨਾ, ਮੈਂ ਇਹ ਗੱਡੀ ਲੈਣੀ, ਉਹ ਗੱਡੀ ਲੈਣੀ।
ਹੂੰ, ਕਿਆ ਬਾਤ ਹੈ। ਹੂੰ ਹੂੰ
ਮੈਨੂੰ ਸਿਰਫ ਕੱਪੜਿਆਂ ਦਾ ਅਤੇ ਸ਼ੂਜ਼ ਦਾ ਬਹੁਤ ਸ਼ੌਂਕ ਹੈ, ਕਿਉਂਕਿ ਮੈਨੂੰ ਪਤਾ ਮੈਂ ਬਹੁਤ ਰੋਇਆ ਇਹਦਾ ਪਿੱਛੇ, ਮੈਨੂੰ ਮਿਲਦਾ ਨਹੀਂ ਹੁੰਦਾ ਸੀ।
ਹੂੰ ਹਾਂ, ਕਿਉਂਕਿ ਸਾਈਜ਼ ਨਹੀਂ ਅਵੇਲੇਬਲ ਹੁੰਦੇ ਹੋਣਗੇ।
ਹਾਂਜੀ, ਮੈਨੂੰ ਮਿਲਦਾ ਨਹੀਂ ਹੁੰਦਾ ਸੀ।
ਤਾਂ ਮਤਲਬ ਹੁਣ ਖੁਸ਼ੀ ਹੁੰਦੀ ਹੈ ਕਿ ਪਹਿਲਾਂ ਇੱਕ ਉਹ ਟਾਈਮ ਸੀਗਾ ਕਿ ਕੋਈ ਚੀਜ਼ ਪਸੰਦ ਆਣੀ ਹੈ ਨਾ ਤਾਂ ਸਾਈਜ਼ ਨਹੀਂ ਹੋਣਾ, ਪਰ ਹੁਣ ਸਾਈਜ਼ ਨਾ ਵੀ ਅਵੇਲੇਬਲ ਹੋਵੇ ਤਾਂ ਤੁਸੀਂ ਖੁਦ ਆਰਡਰ ਤੇ ਬਣਵਾ ਸਕਦੇ ਹੋ।
ਹਾਂਜੀ ਜੀ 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 ਹਾਂਜੀ, ਮੈਂ ਬਣਵਾ ਸਕਦਾ ਜੀ ਬਿਲਕੁਲ। ਬਹੁਤ ਖੁਸ਼ੀ ਹੁੰਦੀ ਹੈ, ਵਾਹਿਗੁਰੂ ਨੇ ਬਹੁਤ ਬਖਸ਼ਿਆ, ਮੈਂ ਕਦੀ ਸੋਚਿਆ ਨਹੀਂ ਸੀ।
ਹੂੰ
ਮੇਰੀ ਮਾਂ ਪਿਓ ਦੀ ਜਿਹੜੀ ਦੁਆਵਾਂ ਨੇ ਅਤੇ ਜਿਹੜਾ ਇੱਕ ਵਾਹਿਗੁਰੂ ਨੇ ਜੋ ਬਖਸ਼ਿਆ ਨਾ, ਮੈਂ ਕਹਿੰਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਹੂੰ
ਕਿਉਂਕਿ ਅਗਰ ਮੈਨੂੰ ਇੰਨੀ ਹਾਈਟ ਦਿੱਤੀ ਸੀ ਨਾ, ਤੇ ਮੈਨੂੰ ਲੱਗਦਾ ਸੀ ਵੀ ਬਾਬੇ ਨੇ ਕੁਛ ਲਿਖਿਆ ਹੋਇਆ, ਕਿਉਂਕਿ ਮੈਂ ਬਾਬੇ ਨੂੰ ਬੜਾ ਕੋਸਿਆ ਹੋਇਆ ਉਦੋਂ।
ਬਿਲਕੁਲ। ਹੂੰ
ਮੈਂ ਆਪਣੇ ਮਾਂ ਪਿਓ ਨੂੰ ਵੀ ਕੋਸਿਆ ਵੀ ਮੈਨੂੰ ਇੰਨੀ ਲੰਬੀ ਹਾਈਟ ਕਿਉਂ ਦਿੱਤੀ ਹੈ। ਅਗਰ ਦੇਣੀ ਸੀ ਤੇ ਜਾਂ ਤੇ ਫਿਰ ਕੋਈ ਅਮੀਰ ਬਣਾਉਣਾ ਸੀ ਮੈਨੂੰ, ਤਾਂ ਕਿ ਮੈਂ ਆਪਣੀ ਰੀਝਾਂ ਪੂਰੀ ਕਰ ਸਕਾਂ, ਕਿਉਂਕਿ ਬੂਟ ਮਿਲਣੇ ਨਹੀਂ, ਚੱਪਲ ਨਹੀਂ ਮਿਲਣੀ।
ਹੂੰ
ਚਲੋ ਬੰਦਾ ਕਹਿੰਦਾ ਬੂਟ ਛੱਡ ਯਾਰ, ਚੱਪਲ ਹੀ ਪਾ ਲਈਏ, ਚੱਪਲ ਹੀ ਨਹੀਂ ਹੈਗੀ 16 ਨੰਬਰ ਦੀ ਇੰਡੀਆ 'ਚ।
ਹੂੰ
ਅਤੇ ਉਹੀ ਸੀਗਾ ਕਿ ਬਈ ਬਹੁਤ ਬਖਸ਼ਿਆ ਬਾਬੇ ਨੇ, ਔਰ ਮੈਂ ਹੁਣ ਕੁਝ ਵੀ ਅਗਰ ਚਾਹਵਾਂ ਮੈਂ ਬਣਵਾ ਸਕਦਾ ਆਪਣੇ ਨਾਪ ਦਾ।
ਹੂੰ ਜੀ। ਅੱਛਾ, ਜੇ ਕੋਈ ਆਪਣੇ ਹੁਣ ਪੰਜਾਬ ਦੇ ਵਿੱਚ ਨਾ, ਪੰਜਾਬ ਦੇ ਵਿੱਚ ਕੀ ਆਪਣੇ ਇੰਡੀਆ ਦੇ ਵਿੱਚ ਹੀ ਬਹੁਤ ਸਾਰੀਆਂ ਹਿਸਟੋਰੀਕਲ ਮੂਵੀਜ਼ ਬਣ ਰਹੀਆਂ ਨੇ ਤੇ ਕੋਈ ਇਸ ਤਰ੍ਹਾਂ ਦਾ ਕਿਰਦਾਰ ਕੋਈ ਆਪਣੇ ਸਿੱਖ ਵਾਰੀਅਰ ਦਾ ਤੁਹਾਨੂੰ ਆਫਰ ਹੋਵੇ ਤੇ ਤੁਸੀਂ ਉਹਨੂੰ ਕਰਨਾ ਚਾਹੋ, ਨਿਭਾਉਣਾ ਚਾਹੋ ਸਿਲਵਰ ਸਕਰੀਨ ਦੇ ਉੱਤੇ?
ਜੀ। ਬਿਲਕੁਲ, ਮੈਂ ਨਿਭਾਉਣਾ ਚਾਹਾਂਗਾ ਜੀ। ਮੈਂ ਤੁਹਾਨੂੰ ਦੱਸਾਂ, ਕੁਛ ਇੱਕ ਸਾਲ ਤੋਂ ਗੱਲ ਵੀ ਚੱਲ ਰਹੀ ਹੈ, ਲੇਕਿਨ ਪਤਾ ਨਹੀਂ ਉਹ ਡਿਲੇ ਹੋ ਰਿਹਾ। ਹਰੀ ਸਿੰਘ ਨਲਵਾ ਜੀ ਦਾ ਹੈਗਾ ਕਿਰਦਾਰ, ਲੇਕਿਨ ਆਪਾਂ ਉਸ ਕਿਰਦਾਰ ਜੋਗੇ ਨਹੀਂ ਹੈਗੇ, ਪਰ ਕਹਿੰਦੇ ਆ ਨਾ ਕਿ ਬਈ ਪੂਰੇ ਦਿਲੋਂ ਅਗਰ ਐਸਾ ਦਾ ਕੋਈ ਚਾਂਸ ਮਿਲਦਾ ਇਨ ਫਿਊਚਰ, ਮੈਂ ਜ਼ਰੂਰ ਕਰਾਂਗਾ ਜੀ।
ਜੀ। ਵੈਸੇ ਕੋਈ ਤੁਹਾਡਾ ਇਨਸਪੀਰੇਸ਼ਨ ਜਿਹਨੂੰ ਤੁਸੀਂ ਵੇਖਦੇ ਹੋ, ਜਿਨ੍ਹਾਂ ਤੋਂ ਇਨਸਪਾਇਰ ਹੁੰਦੇ ਹੋ?
ਹਾਂਜੀ। ਜੀ। ਮੈਂ ਆਪਣੇ ਮਾਂ ਪਿਓ ਕਹਾਂਗਾ, ਕਿਉਂਕਿ ਉਹਨਾਂ ਨੇ ਮੇਰੇ ਲਾਈਫ ਵਿੱਚ ਜੋ ਕੀਤਾ ਨਾ, ਮੇਰੀ ਜ਼ਿੰਦਗੀ ਨੂੰ ਉਹਨਾਂ ਨੇ ਹੀ ਬਖਸ਼ਿਆ ਮੈਨੂੰ ਬਸ। ਮੈਂ ਹੈਗਾ ਨਹੀਂ ਮੈਂ ਇੰਨੇ, ਮਤਲਬ ਜੋ ਮੈਨੂੰ ਬਾਬੇ ਨੇ ਦਿੱਤਾ ਨਾ, ਉਹ ਮਾਂ ਪਿਓ ਦੀ ਦੁਆਵਾਂ ਕਰਕੇ ਹੀ ਹੈਗਾ ਮੈਂ। ਉਹਨਾਂ ਨੇ ਬਸ ਮਾਂ ਪਿਓ ਕਹਾਂਗਾ ਮੇਰੇ ਸਭ ਤੋਂ ਮੋਟੀਵੇਸ਼ਨਲ ਜਿਹੜੇ ਹੈਗੇ ਨੇ, ਮੈਂ ਜਿਨ੍ਹਾਂ ਨੂੰ ਮਤਲਬ ਕੁਝ ਕਰਨਾ ਚਾਹੁੰਦਾ ਉਹਨਾਂ ਵਾਸਤੇ ਮੇਰੇ ਮਾਂ ਪਿਓ ਹੀ ਹੈ ਬਸ।
ਜੀ, ਸੋ ਬਹੁਤ ਵਧੀਆ ਲੱਗਾ, ਤੁਹਾਡੀ journey ਬਹੁਤ ਇਨਸਪਾਇਰਿੰਗ ਹੈ।
Thank you
ਸੋ ਉਮੀਦ ਕਰਦੀ ਹਾਂ ਕਿ ਹੋਰ ਬੱਚੇ ਤੁਹਾਡੀ ਜਿਹੜੀ ਇਹ ਸਟੋਰੀ ਹੈ ਸੁਣਨ ਤੇ ਇਨਸਪਾਇਰ ਹੋਣ ਤੇ ਇੱਕ ਆਪਣਾ ਗੋਲ ਜਿਹੜਾ ਹੈ ਉਹ ਜ਼ਰੂਰ ਸੈੱਟ ਕਰਨ।
ਜੀ।
ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਣੀ ਆ।
Thank you ਜੀ।
ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
Thank you. ਸਤਿ ਸ਼੍ਰੀ ਅਕਾਲ ਜੀ।